ਕਿਸਾਨ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਵੱਖਰੇ ਵੱਖਰੇ ਬਾਰਡਰ ਦੇ ਉੱਪਰ ਬੈਠੇ ਹੋਏ ਨੇ। ਲਿਵਿੰਗ ਇੰਡੀਆ ਦੇ ਵੱਲੋਂ ਵੀ ਗਰਾਊਂਡ ਜ਼ੀਰੋ ਤੇ ਜਾ ਕੇ ਵੱਖਰੇ ਵੱਖਰੇ ਬਾਰਡਰਾਂ ਦੇ ਉੱਪਰ ਜਾ ਕੇ ਕਿਸਾਨਾਂ ਦੇ ਜਿਹੜੇ ਦੁੱਖ ਤਕਲੀਫਾਂ ਉਹ ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਵੀ ਕਈ ਬੀਜੇਪੀ ਦੇ ਆਗੂਆਂ ਦੇ ਘਰ ਘੇਰੇ ਗਏ ਨੇ ਕਈ ਜਥੇਬੰਦੀਆਂ ਦੇ ਵੱਲੋਂ। ਗੱਲਬਾਤ ਵੀ ਕਰਾਂਗੇ। ਇਸ ਟਾਈਮ ਬੀਜੇਪੀ ਦੇ ਆਗੂ ਦੇ ਘਰ ਦੇ ਬਾਹਰ ਬੈਠੇ ਆ ਕਿ ਦੇਖ ਸਕਦੇ ਹੋ ਕਿ ਕਿਸਾਨ ਜਿਹੜੇ ਕਿ ਸ਼ਾਂਤੀ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨ ਇਹ ਕਹਿ ਰਹੇ ਨੇ ਕਿ ਅਸੀਂ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਘਰਾਂ ਦੇ ਬਾਹਰ ਬੈਠੇ ਹੋਏ ਨੇ, ਸਰਹੱਦਾਂ ਦੇ ਉੱਪਰ ਬੈਠੇ ਨੇ, ਪਰ ਦੂਜੇ ਪਾਸੇ ਕਈ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜਾ ਕਿ ਕਿਸਾਨਾਂ ਦੇ ਉੱਪਰ ਅਥਰੂ ਗੈਸ ਸੁੱਟੇ ਜਾ ਰਹੇ ਨੇ। ਤੇ ਅੱਜ ਵੀ ਜਦੋਂ ਕਿਸਾਨਾਂ ਦੇ ਵੱਲੋਂ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ ਆ, ਅਥਰੂ ਗੈਸ ਸੁੱਟੇ ਗਏ ਨੇ, ਪਰ ਕਿਸਾਨ ਡਟੇ ਹੋਏ ਨੇ ਕਿ ਸਾਡੀ ਕੋਈ ਨਿੱਜੀ ਲੜਾਈ ਤੇ ਹੈਗੀ ਨਹੀਂ ਸਰਕਾਰਾਂ ਨਾਲ, ਸਾਰੇ Punjab ਵਾਸਤੇ ਅਸੀਂ ਲੜ ਰਹੇ, ਆਪਣੀ ਫਸਲ ਅਤੇ ਜਿੰਸ ਨੂੰ ਬਚਾਉਣ ਵਾਸਤੇ ਲੜ ਰਹੇ। ਗੱਲਬਾਤ ਵੀ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਹੋਰ ਵੀ ਕਈ ਇੱਥੇ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ ਕਿਸਾਨਾਂ ਦੇ ਸਮਰਥਨ ਦੇ ਵਿੱਚ। ਸਰ, ਆਪਣਾ ਨਾਮ ਤੋਂ ਡੈਗਨੇਸ਼ਨ।
ਮੇਰਾ ਨਾਮ ਰਮੇਸ਼ ਯਾਦਵ ਹੈ, ਮੈਂ ਫੋਕਲੋਰ ਰਿਸਰਚ ਅਕੈਡਮੀ ਦਾ ਪ੍ਰਧਾਨ ਹਾਂ ਇੰਡੀਆ ਦਾ ਤੇ ਪ੍ਰਗਤੀਸ਼ੀਲ ਲੇਖਕ ਸੰਘ ਜਿਹੜੀ ਆ ਉਹਦਾ Punjab ਦਾ ਵਾਈਸ ਪ੍ਰਧਾਨ।
ਜੀ, ਪ੍ਰਧਾਨ ਜੀ, ਕਿੱਦਾਂ ਦੇਖ ਰਹੇ ਹੋ ਕਿ ਕਿਸਾਨਾਂ ਦੇ ਤੁਸੀਂ ਸਮਰਥਨ ਦੇ ਵਿੱਚ ਆਏ ਹੋ, ਕੇਂਦਰ ਸਰਕਾਰ ਦੀ ਕੀ ਪ੍ਰਤੀਕਿਰਿਆ ਹੈ ਕਿਸਾਨਾਂ ਨੂੰ ਲੈ ਕੇ?
ਦੇਖੋ, ਪਹਿਲਾਂ ਵੀ ਇੱਕ ਸਾਲ ਦੇ ਉੱਤੇ ਲਾ ਚੁੱਕੇ ਧਰਨਾ, ਉੱਤੇ ਸਾਰਾ ਸਮੁੱਚਾ ਜਿਹੜਾ Punjab ਤੇ ਸਮੁੱਚੇ ਜਿਹੜੇ ਲੋਕ, ਇੱਕ ਲੋਕ ਲਹਿਰ ਬਣ ਗਈ ਸੀ।
ਹੂੰ ਹੂੰ ਹੂੰ
ਇਹ ਬੈਠੇ, ਉਹਨਾਂ ਨੇ ਮੰਨਿਆ ਕਿ ਹਾਂ ਤੁਹਾਡੀਆਂ ਮੰਗਾਂ ਜਾਇਜ਼ ਆ, ਮੰਨ ਕੇ ਲਿਖਤੀ ਨਹੀਂ ਕੀਤਾ ਉਹਨਾਂ ਨੇ, ਤੇ ਹੁਣ ਉਹ ਜਿਹੜਾ ਜਿਹੜਾ ਮੁੱਕਰ ਗਏ ਨੇ।
ਹੂੰ ਹੂੰ ਹੂੰ
ਇਸ ਲਈ ਕਿਸਾਨ ਫਿਰ ਕਹਿ ਰਹੇ ਕਿ ਜਿਹੜਾ ਤੁਸੀਂ ਮੰਨਿਆ ਸੀ ਉਹਨੂੰ ਲਾਗੂ ਕਰੋ।
ਹੂੰ
ਹੁਣ ਇਲੈਕਸ਼ਨ ਆ ਰਹੀ ਆ ਤੇ ਇਹ ਨਵੇਂ ਦਾਅ ਖੇਡ ਰਹੇ ਨੇ ਕਿ ਸੈਂਟਰ ਦੀ ਸਰਕਾਰ ਉਹ ਧਾਰਮਿਕ ਦਾਅ ਖੇਡ ਰਹੀ ਆ।
ਹੂੰ ਹੂੰ
ਉਹ ਲੋਕਾਂ ਦੇ ਜਿਹੜੇ ਗੁਰਦੁਆਰੇ ਵੀ ਢਾਹ ਰਹੇ ਨੇ, ਮੰਦਿਰ ਵੀ ਢਾਏ ਨੇ ਉਹਨੇ।
ਹੂੰ ਹੂੰ
ਜਿੱਥੇ ਅਯੋਧਿਆ ਬਣਿਆ, ਅੱਜ ਬੋਲਣ ਨੂੰ ਕੋਈ ਤਿਆਰ ਨਹੀਂ, ਜਾਂ ਨਾ ਹੀ ਐਸਜੀਪੀਸੀ ਬੋਲਣ ਨੂੰ ਤਿਆਰ ਆ।
ਹੂੰ
ਉੱਥੇ ਗੁਰਦੁਆਰਾ ਵੀ ਐਸਜੀਪੀਸੀ ਦਾ ਢਾਇਆ, ਉੱਥੇ ਨੌ ਜਿਹੜੇ ਮਸਜਿਦਾਂ ਢਾਈਆਂ ਨੇ, ਉੱਥੇ ਮੇਰਾ ਖਿਆਲ ਵੀਹ ਜਿਹੜੇ ਮੰਦਿਰ ਸੀ, ਛੋਟੇ ਛੋਟੇ ਮੰਦਿਰ ਬਣੇ ਸੀ, ਉਹ ਵੀ ਢਾਏ ਨੇ।
ਹੂੰ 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 ਉਹ ਵੀ ਢਾਏ ਗਏ। ਹੂੰ ਹੂੰ ਹੂੰ
ਬਾਈ ਸੌ ਘਰ ਢਾਇਆ, ਉਹਨੂੰ ਬਣਾ ਕੇ ਉਹਨਾਂ ਬਣਾ ਲਿਆ। ਮੈਨੂੰ ਜਾਣ ਦਾ ਉੱਥੇ ਮੌਕਾ ਵੀ ਮਿਲਿਆ, ਜਿੱਥੇ ਰਾਮ ਦਾ ਜਨਮ ਹੋਇਆ ਉਹ ਤੋਂ ਉਹ ਜਿਹੜਾ ਬਾਬਰੀ ਮਸਜਿਦ ਕਿੰਨੀ ਦੂਰ ਹੈ, ਉਹ ਇੱਕ ਜੰਗਲ ਢਾਈ ਪਿਆ, ਉਹ ਜੰਗਲ ਤੇ ਹੈ, ਅੱਧਾ ਕਿਲੋਮੀਟਰ ਦੂਰ ਹੈ, ਲੇਕਿਨ ਉਹਨੂੰ ਇਸ ਟਾਈਮ ਧਾਰਮਿਕ ਰੰਗ ਦੇ ਰਹੇ।
ਹੂੰ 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 ਹੂੰ
ਜਿੱਦਾਂ ਇਲਾਹਾਬਾਦ 'ਚ ਵੀ ਦਿੱਤਾ ਇਹਨਾਂ ਰੰਗ ਦੇ, ਹੁਣ ਬਾਰਾਂ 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 ਨਸੀ 'ਚ ਵੀ ਇਹ ਕਰ ਰਹੇ ਆ, ਬਨਾਰਸ 'ਚ, ਉਹਨੂੰ ਵਾਰਾਣਸੀ ਕਹਿੰਦੇ ਨੇ, ਬਨਾਰਸ 'ਚ ਵੀ ਇੱਕ ਮਸਜਿਦ ਨੂੰ ਜਿਹੜਾ ਕੋਰਟ ਥਰੂ ਜਿਹੜੇ ਲਿਆ ਕੇ, ਕੋਰਟ ਜਿਹੜੀ ਵਿਕੀ ਪਈ ਆ, ਜਿੱਦਾਂ ਅੱਗੇ ਜੱਜ ਵਿਕਿਆ ਸੀ, ਜੱਜ ਨੂੰ ਲੈ ਕੇ ਤੇ ਨਾਲੇ ਰਾਜ ਸਭਾ ਦੇ ਦਿੰਦੇ ਨੇ, ਇਦਾਂ ਹੀ ਉਹ ਸਾਰੇ ਦੇਸ਼ 'ਚ ਕਰ।
ਹੂੰ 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 ਪਰ ਪਰ ਲੱਗਦਾ ਕਿ ਜਿੱਥੇ ਅੱਜ Haryana Haryana ਸਰਹੱਦ ਦੇ ਉੱਪਰ ਜਿੱਥੇ ਕਿਸਾਨ ਕ੍ਰਾਸ ਕਰਨ ਲੱਗੇ ਸਨ, ਉਹਨਾਂ ਦੇ ਉੱਪਰ ਅਥਰੂ ਗੈਸ ਸੁੱਟੇ ਜਾ ਰਹੇ ਨੇ ਕਿਸਾਨਾਂ ਦੇ ਉੱਪਰ।
ਉਹ ਬਹੁਤ ਮਾੜਾ।
ਹੂੰ
ਜੇ ਵੇਖੋ ਕਿਸਾਨ ਤੇ ਇੱਕ ਅੰਨਦਾਤਾ ਆ, ਇਹ ਤੁਹਾਨੂੰ ਜਿਹੜਾ ਅੱਜ ਸਬਜ਼ੀ ਨਾ ਉਗਾਵੇ ਤੇ ਜਿਹੜਾ ਦੇਸ਼ ਜਿਹੜਾ ਸਬਜ਼ੀ ਤੋਂ ਬਗੈਰ ਰਹਿ ਜੇ, ਜੇ ਕਣਕ ਨਾ ਉਗਾਏ, ਜਿਹੜਾ Punjab ਦਾ ਜਿਹੜਾ ਕਿਸਾਨ ਆ, ਸਾਰੇ ਹਿੰਦੁਸਤਾਨ 'ਚ ਜਿਹੜਾ ਅਨਾਜ ਦੇ ਰਿਹਾ, ਸਾਰੇ ਹਿੰਦੁਸਤਾਨ 'ਚ ਨਾਲ ਜਿੰਨਾ ਵੀ ਮੇਰਾ ਖਿਆਲ ਜਿੰਨਾ ਵੀ ਅਨਾਜ ਹੁੰਦਾ ਉਹਦੇ 'ਚ ਸੱਤਰ ਪਰਸੈਂਟ ਜਿਹੜਾ Punjab ਦਾ ਰੋਲ ਹੁੰਦਾ।
ਹੂੰ ਹੂੰ
Punjab ਦਾ ਤਾਂ ਹਰਿਆਣੇ ਵਾਲਾ ਦਾ ਜਿਹੜਾ ਰੋਲ ਆ, ਹੋਰ ਕਿਤੇ ਕਿਸੇ ਕੋਲ ਨਹੀਂ ਇੰਨਾ ਅਨਾਜ।
ਪਰ ਲੱਗਦਾ ਕਿ ਕੇਂਦਰ ਦੇ ਵੱਲੋਂ ਕਿਸਾਨਾਂ ਨੂੰ ਖਤਮ ਕੀਤਾ ਜਾ ਰਿਹਾ ਜੀ।
ਬਿਲਕੁਲ ਖਤਮ ਕੀਤਾ ਜਾ। ਔਰ ਜਿਹੜੀ ਧਿਰਾਂ ਗਈਆਂ, ਮੈਂ ਅੱਜ ਇੱਥੇ ਤੁਹਾਡੇ ਰਾਹੀਂ ਦੱਸ ਦਿੰਦਾ, ਉਹ ਪਹਿਲਾਂ ਵੀ ਧਿਰਾਂ ਅੱਗੇ ਬੈਠੀਆਂ ਸੀ, ਉਹਨਾਂ ਅੱਗੇ ਵੀ ਉਹਨਾਂ ਉਹ ਮੋਰਚਾ ਸਾਂਭਿਆ ਨਹੀਂ ਜੀ, ਮੋਰਚਾ ਨੂੰ ਬਦਨਾਮ ਕਰਨ ਲਈ ਉਹਨਾਂ ਨੂੰ ਅੱਗੇ ਲਾਇਆ।
ਮੋਰਚੇ ਸਾਂਭੇ ਸੀ।
ਅੱਜ ਵੀ ਜਿਹੜਾ ਧੜਾ ਆ, ਚਾਹੇ ਉਹ ਪੰਧੇਰ ਧੜਾ ਆ, ਚਾਹੇ ਡੱਲੇਵਾਲ ਆ, ਉਹ ਡੱਲੇਵਾਲ ਦਾ ਪਹਿਲਾਂ ਆਰ ਐਸ ਐਸ ਦਾ ਬੰਦਾ, ਤੇ ਇਹ ਪੰਧੇਰ ਪੰਧੇਰ ਤਾਂ ਪਹਿਲਾਂ ਬਲਾਤਕਾਰ 'ਚ ਵੀ ਰਿਹਾ, ਤੁਹਾਨੂੰ ਤੁਹਾਨੂੰ ਪਤਾ ਹੀ ਆ ਉਹਦੇ।
ਪਰ ਲੱਗਦਾ ਕਿ ਜਿਹੜਾ ਕਿ ਹੁਣ ਇਕਜੁੱਟ ਨਹੀਂ, ਇੱਕ ਇਕਜੁੱਟ ਹੋਣ ਦੀ ਲੋੜ ਹੈਗੀ, ਕਿਉਂਕਿ ਹੁਣ Punjab ਵਾਸਤੇ ਹੀ ਲੜ ਰਹੇ ਆ।
ਇਹ ਖਰਾਬ ਕਰਨਗੇ ਸਾਨੂੰ ਮੋਰਚੇ ਨੂੰ। ਇਕਜੁੱਟ ਬਿਲਕੁਲ ਜੋ ਦੇਖੋ, ਇਹ ਇਕਜੁੱਟ ਹੋਏ ਨੇ ਪਏ। ਇਹ ਜਿਹੜੀ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੂੰ ਵੀ ਚਾਹੀਦਾ ਸੰਯੁਕਤ ਕਿਸਾਨ ਮੋਰਚੇ ਨੂੰ ਨਾਲ ਲੈ ਕੇ, ਜੇ ਤੇ ਕੁਝ ਜਿੱਤਣਾ ਜੇ ਜੇ ਤੇ ਕੁਝ ਖੱਟਣਾ ਹੈ, ਜੇ ਤੁਸੀਂ ਬਦਨਾਮ ਕਰਨਾ ਹੈ ਤੇ ਜੋ ਮਰਜ਼ੀ ਕਰੀ ਜਾਓ। ਇਸ ਟਾਈਮ ਸਾਰਿਆਂ ਨੂੰ ਚਾਹੇ ਉੱਥੇ ਡਾਂਗਾ ਪੈ ਰਹੀਆਂ, ਇਹ ਉਹਨਾਂ ਦਾ ਸਪੋਰਟ ਦੇ ਰਹੇ ਨੇ।
ਬਿਲਕੁਲ ਜੀ।
ਬਿਲਕੁਲ।
ਪ੍ਰਧਾਨ ਜੀ, ਵਰਪਾਲ ਜੀ, ਤੁਸੀਂ ਕਿੱਦਾਂ ਦੇਖ ਰਹੇ ਹੋ ਕਿ ਅੱਜ ਤੁਹਾਡਾ ਵੀ ਦੂਜਾ ਤੀਜਾ ਦਿਨ ਹੈਗਾ, ਟੂਲ ਪਲਾਜ਼ੇ ਦੇ ਉੱਪਰ ਵੀ ਜਿਹੜੇ ਟੂਲ ਫ੍ਰੀ ਤੇ ਕੀਤੇ ਗਏ ਨੇ, ਸਭ ਤੋਂ ਪਹਿਲਾਂ ਤਾਂ ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ ਜੀ?
ਵੇਖੋ ਜੀ, ਸਾਨੂੰ ਲੋਕਾਂ ਦਾ ਜਿਹੜਾ ਸਾਥ ਆ ਉਹ ਬਹੁਤ ਵਧੀਆ ਮਿਲ ਰਿਹਾ। ਉਸ ਦਿਨ ਅਸੀਂ ਆਪਣਾ ਭਾਰਤ ਬੰਦ ਕੀਤਾ ਸੀਗਾ, ਉਹਦੇ ਵਿੱਚ ਵੀ ਸਾਨੂੰ ਜਿਹੜਾ ਸੀਗਾ ਲੋਕਾਂ ਨੇ ਆਪਣੇ ਆਪ ਹੀ ਦੁਕਾਨਦਾਰਾਂ ਦੁਕਾਨਾਂ ਬੰਦ ਕਰਤੀਆਂ, ਬੱਸਾਂ ਬੰਦ ਹੋ ਗਈਆਂ, ਆਟੋ ਬੰਦ ਹੋ ਗਏ। ਮਤਲਬ ਸਾਨੂੰ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਪਿਆ ਵੀ ਜਿਹੜਾ ਧੱਕੇ ਦੇ ਨਾਲ ਕਿਤੇ ਬਹਿ ਕੇ ਸਾਨੂੰ ਬੰਦ ਕਰਾਉਣਾ ਪਵੇ। ਲੋਕਾਂ ਦਾ ਬਹੁਤ ਸਮਰਥਨ ਮਿਲ ਰਿਹਾ। ਬਾਕੀ ਸਾਡੇ ਕੋਲ ਚਾਰ ਸੌ ਤੋਂ ਵੱਧ ਜਥੇਬੰਦੀ ਆ ਜਿਹੜੀ ਇੱਕ ਮੁੱਠ ਹੋ ਕੇ ਬੈਠੀ ਆ ਸਾਰੇ ਭਾਰਤ ਦੇ ਵਿੱਚ, ਤੇ ਅਸੀਂ ਜਿਹੜੇ ਆਪਣੇ ਪ੍ਰੋਗਰਾਮ ਜਿਹੜੇ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੀ ਜਿਹੜੇ ਆ ਆਉਂਦੇ ਆ, ਉਹਨਾਂ ਨੂੰ ਲਾਗੂ ਕਰੀ ਜਾਂਦੇ ਆ।
ਪਰ ਹੁਣ ਮੰਗਾਂ ਕੀ ਹੈਗੀਆਂ, ਮੇਨ ਮੰਗਾਂ ਕੀ ਆ? ਕਿਉਂਕਿ ਤਿੰਨ ਚਾਰ ਮੀਟਿੰਗਾਂ ਹੋਈਆਂ, ਉਹਦੇ ਵਿੱਚ ਕੇਂਦਰ ਮੰਤਰੀ ਕਹਿ ਰਹੇ ਨੇ ਕਿ ਅਸੀਂ ਜਿਹੜੀ ਇਹਨਾਂ ਦੀ ਮੰਗਾਂ ਉਹ ਪੂਰੀਆਂ ਕਰ ਦਾਂਗੇ, ਪਰ ਕੇਂਦਰ ਇਹ ਜਿਹੜੀ ਸਰ ਇਹ ਜਿਹੜੇ ਕਿਸਾਨ ਨੇ ਉਹ ਉੱਠਣ ਦਾ ਨਾਮ ਨਹੀਂ ਲੈਂਦੇ ਪਏ।
ਵੇਖੋ ਜੀ, ਉਹ ਤੇ ਸਾਨੂੰ ਦੋ ਹਜ਼ਾਰ ਵੀਹ ਦੇ ਵਿੱਚ ਵੀ ਕਹਿੰਦੇ ਵੀ ਸਾਡੀਆਂ ਤਾਂ ਤੁਹਾਡੀਆਂ ਪੂਰੀਆਂ ਕਰ ਦੇਵਾਂਗੇ, ਪਰ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਨਹੀਂ ਦਿੱਤਾ ਗਿਆ ਸਾਨੂੰ। ਸਾਡੇ ਪ੍ਰਦੂਸ਼ਣ ਦਾ ਜਿਹੜਾ ਸੀਗਾ ਬਣਾਇਆ ਉਹਨਾਂ ਨੇ ਐਕਟ, ਉਹਨੂੰ ਵਾਪਸ ਨਹੀਂ ਲਿਆ। ਬਿਜਲੀ ਬੋਰਡ ਵੀਹ ਸੌ ਵੀਹ ਜਿਹੜਾ ਐਕਟ ਸੀਗਾ ਉਹਨੂੰ ਰੱਦ ਨਹੀਂ ਕੀਤਾ ਗਿਆ। ਉਹਦੇ ਆਧਾਰ ਦੇ ਉੱਤੇ ਜਿਹੜਾ ਵਾ ਸਾਡੇ ਮਜ਼ਦੂਰਾਂ ਦੇ, ਕਿਸਾਨਾਂ ਦੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਾ ਕੇ ਤੇ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ ਆ, ਜੇ ਕੋਈ ਉਹਨਾਂ ਦੇ ਕੋਲੋਂ ਸੜਿਆ ਮੀਟਰ ਫੜਿਆ ਜਾਂਦਾ। ਤੇ ਇਹ ਇਹ ਜਿਹੜੀਆਂ ਸਾਰੀਆਂ ਮੰਗਾਂ ਸਾਡੀਆਂ ਇੱਕ ਮਜ਼ਦੂਰਾਂ ਦੀ ਆ ਵੀ ਉਹਨਾਂ ਨੂੰ ਦੋ ਸੌ ਦਿਨ ਜਿਹੜਾ ਵਾ ਉਹ ਸਾਲ ਦੇ ਵਿੱਚ ਦਿੱਤਾ ਜਾਵੇ ਤੇ ਸੱਤ ਸੌ ਰੁਪਈਆ ਉਹਨਾਂ ਦੀ ਦਿਹਾੜੀ ਕੀਤੀ ਜਾਵੇ। ਸਮੁੱਚਾ ਕਰਜ਼ਾ ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਉਹਨੂੰ ਖਤਮ ਕੀਤਾ ਜਾਵੇ, ਕਿਉਂਕਿ ਗਲਤ ਸਰਕਾਰ ਦੀਆਂ ਨੀਤੀਆਂ ਦਾ ਕਰਕੇ ਸਾਡੇ ਤੇ ਕਰਜ਼ਾ ਚੜਿਆ, ਉਹਨਾਂ ਨੂੰ ਵਾਪਸ ਲਿਆ ਜਾਵੇ। ਪਰ ਜਿਹੜਾ ਉਹ ਮੀਟਿੰਗ ਵਿੱਚ ਕਹਿ ਰਹੇ ਆ ਵੀ ਸਾਡੇ ਨਾਲ ਪੰਜਾਂ ਸਾਲਾਂ ਦਾ ਕਨੈਕਟ ਕਰ ਲਓ ਜੀ, ਉਹ ਤੇ ਸਿੱਧੇ ਦਾ ਸਿੱਧਾ ਉਸੇ ਹੀ ਕਾਲੇ ਕਾਨੂੰਨ ਵੱਲ ਨੂੰ ਧੱਕ ਰਹੇ ਆ ਜਿਹੜਾ ਉਦੋਂ ਅਸੀਂ ਦਿੱਲੀ ਵਿੱਚ ਅੰਦੋਲਨ ਲੜ ਕੇ ਤੇ ਰੱਦ ਕਰਵਾਇਆ ਸੀਗਾ।
ਕਿਉਂਕਿ ਉਹ ਚਾਹੁੰਦੇ ਆ ਵੀ ਸਾਡੇ ਨਾਲ ਇਹ ਕੋਈ ਮਤਲਬ ਐਫੀਡੇਵਿਟ ਇਹੋ ਜਿਹੇ ਬਣਾ ਕਰਨ ਜਿਨ੍ਹਾਂ ਦੇ ਵਿੱਚ ਜਿਹੜੇ ਕਿਸਾਨ ਆ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਾਂਭੇ ਕੀਤਾ ਜਾਵੇ। ਪਰ ਉਹਦਾ ਜੇ ਉਹ ਉਹ ਜਥੇਬੰਦੀਆਂ ਜਿਹੜੀਆਂ ਉੱਥੇ ਗਈਆਂ ਵਾ, ਜੇ ਸਮਝੌਤਾ ਕਰਦੀਆਂ ਵੀ ਤੇ ਕਿਸਾਨ ਸੰਯੁਕਤ ਮੋਰਚੇ ਵੱਲੋਂ ਜਿਹੜਾ ਉਹਨੂੰ ਰੱਦ ਕੀਤਾ ਜਾਂਦਾ ਵਾ।
ਪਰ ਪ੍ਰਧਾਨ ਜੀ, ਇੱਕ ਚੀਜ਼ ਹੋਰ ਹੈਗੀ ਹੈ, ਇੱਕ ਪਾਸੇ ਕਿ ਕੇਂਦਰ ਸਰਕਾਰ ਟੇਬਲ ਟਾਕ ਮੀਟਿੰਗਾਂ ਕਰ ਰਹੀ ਆ, ਕਿਸਾਨਾਂ ਨੂੰ ਸੱਦਾ ਦਿੱਤਾ ਜਾ ਰਿਹਾ, ਪਰ ਦੂਜੇ ਪਾਸੇ ਅਥਰੂ ਗੈਸ ਸੁੱਟੇ ਜਾ ਰਹੇ ਕਿਸਾਨਾਂ ਦੇ ਉੱਪਰ।
ਵੇਖੋ ਜੀ, ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਵਾ ਕੋਈ ਸਾਡੇ ਨਾਲ ਸਮਝੌਤਾ ਕਰਨ ਦੀਆਂ ਨਹੀਂ ਗੀਆਂ ਜਾਂ ਸਾਨੂੰ ਮੰਗਾਂ ਦੇਣ ਵਾਲੀਆਂ ਨਹੀਂ ਗੀਆਂ। ਉਹ ਸਿਰਫ ਕਿਤੇ ਨਾ ਕਿਤੇ ਲਾਹਾ ਲੈ ਰਹੀਆਂ ਵਾ ਉਹਨਾਂ ਨੇ ਵੋਟਾਂ ਦਾ। ਉਹ Punjab ਸਰਕਾਰ ਵੀ ਲੈ ਰਹੀ ਆ, ਉਹ Haryana ਸਰਕਾਰ ਵੀ ਲੈ ਰਹੀ ਆ ਤੇ ਕਿਤੇ ਨਾ ਕਿਤੇ ਬੀਜੇਪੀ ਵੀ ਲੈ ਰਹੀ ਆ। ਪਰ ਉਹਦੇ ਵਿੱਚ ਜਿਹੜਾ ਅਥਰੂ ਗੈਸ ਸੁੱਟੇ ਜਾ ਰਹੇ ਆ, ਬਾਰਡਰ ਬਣਾ ਦਿੱਤਾ ਗਿਆ ਉੱਥੇ ਪਾਕਿਸਤਾਨ ਵਾਲਾ, ਤੇ ਸਾਡੇ ਕਿਸਾਨਾਂ ਨੂੰ ਜਥੇਬੰਦੀਆਂ ਭਾਵੇਂ ਸਾਡੀ ਸਲਾਹ ਦੇ ਨਾਲ ਉਹ ਨਹੀਂ ਗਈਆਂ, ਪਰ ਜਿਹੜੇ ਕਿਸਾਨਾਂ ਦੇ ਉੱਤੇ ਧੱਕੇਸ਼ਾਹੀ ਹੋ ਰਹੀ ਆ ਉਹਨਾਂ ਦੀ ਪਿੱਠ ਤੇ ਅਸੀਂ ਖੜੇ ਆ, ਕਿਉਂਕਿ ਉਹ ਸਾਡੇ ਧੀਆਂ ਪੁੱਤ ਨੇ, ਸਾਡੇ ਭਰਾ ਨੇ, ਸਾਡੇ ਪਿਓ ਨੇ ਜਿਹੜੇ ਉੱਥੇ ਗਏ ਨੇ। ਉਹਨਾਂ ਦੇ ਸਮਰਥਨ ਲਈ ਅਸੀਂ ਜਿਹੜੇ ਆਪਾਂ ਲਗਾਤਾਰ ਜਿਹੜੇ ਆ Punjab ਦੇ ਵਿੱਚ ਪ੍ਰੋਗਰਾਮ ਦੇ ਰਹੇ ਆ ਤੇ ਔਰ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਵਾ ਉਹ ਉਹ ਪ੍ਰੋਗਰਾਮ ਦਾਂਗੇ, ਤੇ ਜੇ ਕੋਈ ਸਾਡਾ ਪ੍ਰੋਗਰਾਮ ਕੋਈ ਬਣਿਆ ਵੱਡਾ ਤੇ ਉਹ ਵੀ ਅਸੀਂ ਜ਼ਰੂਰ ਕਰਾਂਗੇ।
ਕੋਈ ਵੱਡਾ ਐਲਾਨ ਕਰ ਸਕਦੇ ਤੁਸੀਂ? ਕਿਉਂਕਿ ਕਿਹਾ ਜਾ ਰਿਹਾ ਕਿ ਤੁਹਾਡੀ ਕੋਈ ਮੀਟਿੰਗ ਚੱਲ ਰਹੀ ਆ, ਕੋਈ ਉਹਦੇ ਵਿੱਚ ਵੱਡਾ ਐਲਾਨ ਕੀਤਾ ਜਾ ਸਕਦਾ ਕਿ ਉਹਨਾਂ ਦੇ ਹੱਕ ਦੇ ਵਿੱਚ?
ਵੇਖੋ ਜੀ, ਅੱਜ ਚਾਰ ਸੌ ਜਥੇਬੰਦੀ ਦਾ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਵਾ ਉਹ ਇਕੱਠ ਸ਼ਾਮ ਨੂੰ ਕੀਤਾ ਜਾਣਾ। ਉਹਨਾਂ ਦੇ ਨੁਮਾਇੰਦੇ ਜਿਹੜੇ ਸਾਡੇ Punjab ਚੋਂ ਹੀ ਨੁਮਾਇੰਦੇ ਉੱਥੇ ਪਹੁੰਚ ਚੁੱਕੇ ਆ। ਉਹਨਾਂ ਨੇ ਮੀਟਿੰਗ ਕਰਨੀ ਆ, ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਊਗਾ ਵੀ ਉੱਥੇ ਸੂਬਿਆਂ ਦੇ ਵਿੱਚ ਅਸੀਂ ਕੋਈ ਜੰਗੀ ਪੱਧਰ ਤੇ ਆਪਣੇ ਕੋਈ ਪ੍ਰੋਗਰਾਮ ਅਗਾੜੀ ਕਰਨੇ ਆ ਜਾਂ ਇਸ ਪ੍ਰੋਗਰਾਮ ਨੂੰ ਵਧਾਉਣਾ ਜਾਂ ਇੱਥੇ ਬੰਦ ਕਰਨਾ ਜਾਂ ਕਿੱਥੇ ਜਾਣਾ। ਉਹ ਜਦੋਂ ਸਾਨੂੰ ਕਾਲ ਆਊਗੀ ਉਹਨੂੰ ਲਾਗੂ ਇਹ ਜ਼ਰੂਰ ਕਰਾਂਗੇ।
ਪਰ ਜਿਹੜੇ ਬਾਰਡਰਾਂ ਤੇ ਕਿਸਾਨ ਬੈਠੇ ਸਮਰਥਨ ਕਰ ਰਹੇ ਹੋ ਜੀ?
ਵੇਖੋ ਜੀ, ਜਿਹੜੇ ਕਿਸਾਨ ਤੇ ਮਜ਼ਦੂਰ ਗਏ ਨੇ, ਆਮ ਲੋਕ ਗਏ ਨੇ, ਉਹਨਾਂ ਦਾ ਸਮਰਥਨ ਹੀ ਕਰ ਰਹੇ, ਉਹਨਾਂ ਦੇ ਸਮਰਥਨ 'ਚ ਅਸੀਂ ਬੈਠੇ ਆ ਵੀ ਉਹਨਾਂ ਦੇ ਨਾਲ ਧੱਕੇਸ਼ਾਹੀ ਇਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ। ਸਾਡੇ ਨਾਲ ਬੈਠ ਕੇ ਗੱਲ ਕੀਤੀ ਜਾਣੀ ਚਾਹੀਦੀ ਆ। ਸਾਨੂੰ ਆਪਣਾ ਹੱਕ ਮੰਗਣ ਦਾ ਹੱਕ ਬਣਦਾ ਸਾਡਾ, ਸਾਨੂੰ ਦਿੱਲੀ ਜਾਣਾ ਚਾਹੀਦਾ ਵਾ, ਜਾ ਲੈਣ ਦੇਣਾ ਚਾਹੀਦਾ ਜੀ।
ਬਿਲਕੁਲ ਜੀ, ਇਹ ਜਿਹੜੇ ਕਿ ਕਿਸਾਨ ਜਥੇਬੰਦੀਆਂ ਕਈ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਬਾਹਰ ਬੈਠੇ ਹੋਈਆਂ, ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਭਾਵੇਂ ਸਵੇਰ ਦੇ ਟਾਈਮ ਧੁੰਦ ਦੀ ਚਿੱਟੀ ਚਾਦਰ ਵਿਛੀ ਹੋਈ ਸੀ, ਕੜਾਕੇ ਦੀ ਠੰਡ ਹੈਗੀ ਆ, ਪਰ ਕਿਸਾਨ ਡਟੇ ਹੋਏ ਨੇ। ਕਿਸਾਨ ਕਹਿ ਰਹੇ ਨੇ ਕਿ ਜਿਹੜੇ ਸਾਡੇ ਹੱਕ ਬਣਦੇ ਨੇ ਉਹ ਤੋਂ ਕੇਂਦਰ ਸਰਕਾਰ ਭੱਜਦੀ ਨਜ਼ਰ ਆ ਰਹੀ ਆ, ਪਰ ਜਿਹੜੇ ਜਥੇਬੰਦੀਆਂ ਬਾਰਡਰਾਂ ਦੇ ਉੱਪਰ ਬੈਠੀਆਂ ਉਹਨਾਂ ਦਾ ਅਸੀਂ ਸਮਰਥਨ ਕਰ ਸਕਦੀਆਂ, ਪਰ ਇਹਨਾਂ ਜਥੇਬੰਦੀਆਂ ਦੇ ਵੱਲੋਂ ਵੀ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਵਾ ਕੇਂਦਰ ਸਰਕਾਰ ਨੂੰ ਲੈ ਕੇ।